ਨਹੀਂ ਹੈਗਾ ਉਹਦਾ। ਓਨਲੀ ਜਿਹੜਾ ਆ ਅਡਲਟਰੀ, ਜੇ ਉਹ ਅਡਲਟਰੀ ਦੇ ਵਿੱਚ ਆ, ਜੇ ਉਹ ਵਿਭਚਾਰ ਦੇ ਵਿੱਚ ਆ, ਫਿਰ ਡਿਵੋਰਸ ਲਿਆ ਜਾ ਸਕਦਾ, ਅਦਰਵਾਈਜ਼ ਨਹੀਂ। ਸੋ ਇੱਥੇ ਲਿਖਿਆ, ਮੈਂ ਤਾਂ ਸਰੀਰ ਦੁਆਰਾ ਨਹੀਂ ਪਰ ਆਤਮਾ ਦੁਆਰਾ ਤੁਹਾਡੇ ਸਨਮੁਖ ਹੋਣ ਕਰਕੇ ਜਿਨੇ ਇਹ ਕੰਮ ਇਉਂ ਕੀਤਾ ਉਹਦਾ ਨਿਬੇੜਾ ਇਸ ਪ੍ਰਕਾਰ ਕਰ ਹਟਿਆ ਭਈ ਜਾਣੋ ਮੈਂ ਸਨਮੁਖ ਹੀ ਸੀ। ਕਹਿੰਦਾ ਮੈਂ ਸਰੀਰ ਕਰਕੇ ਭਾਵੇਂ ਨਹੀਂ ਸਾਹਮਣੇ ਸੀ, ਪਰ ਆਤਮਾ ਦਾ ਕਰਕੇ ਏਦਾਂ ਹੀ ਮੈਨੂੰ ਲੱਗਾ ਜਿੱਦਾਂ ਮੇਰੇ ਸਾਹਮਣੇ ਹੀ ਇਹ ਪਾਪ ਹੋ ਗਿਆ। ਤੇ ਕਹਿੰਦਾ ਮੈਂ ਤੇ ਆਪਣੇ ਮਨ ਵਿੱਚ ਇਹ ਨਿਬੇੜਾ ਕਰ ਚੁੱਕਿਆ। ਮਨ ਵਿੱਚ ਕੀ ਨਿਬੇੜਾ ਕਰ ਚੁੱਕਿਆ? ਕਿ ਮੈਂ ਮਨ ਤੋਂ ਉਹਨਾਂ ਲੋਕਾਂ ਨੂੰ ਛੱਡ ਦਿੱਤਾ ਜਿਹੜੇ ਵਿਭਚਾਰ ਕਰ ਰਹੇ, ਆਪਣੇ ਹੀ ਘਰਾਂ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਜਿਹੜੇ ਵਿਭਚਾਰ ਕਰ ਰਹੇ ਆ, ਮੈਂ ਉਹਨਾਂ ਨੂੰ ਆਪਣੇ ਮਨ ਤੋਂ ਜਿਹੜਾ ਆ ਨਿਬੇੜਾ ਕਰ ਚੁੱਕਿਆ ਆ ਕਿ ਮੈਂ ਉਹਨਾਂ ਨੂੰ ਛੱਡ ਦਿੱਤਾ, ਮੈਂ ਉਹਨਾਂ ਨੂੰ ਛੇਕ ਦਿੱਤਾ ਆ। ਕਹਿੰਦਾ ਜਦ ਪ੍ਰਭੂ ਯਿਸੂ ਮਸੀਹ ਦੇ ਨਾਮ ਉੱਤੇ ਤੁਸੀਂ ਅਤੇ ਮੇਰਾ ਆਤਮਾ ਸਾਡੇ ਪ੍ਰਭੂ ਯਿਸੂ ਮਸੀਹ ਦੀ ਸਮਰੱਥਾ ਨਾਲ ਇਕੱਠੇ ਹੋਏ। ਜਦੋਂ ਕਹਿੰਦਾ ਪਰਮੇਸ਼ਵਰ ਦੇ ਨਾਮ ਉੱਤੇ, ਪ੍ਰਭੂ ਯਿਸੂ ਮਸੀਹ ਦੇ ਨਾਮ ਉੱਤੇ ਤੁਸੀਂ ਤੇ ਮੇਰਾ ਆਤਮਾ ਇਕੱਠੇ ਹੋਏ, ਉਹਦੀ ਸਮਰੱਥਾ ਨਾਲ ਇਕੱਠੇ ਹੋਏ, ਤਦ ਇਹੋ ਜਿਹੇ ਮਨੁੱਖ ਨੂੰ ਸਰੀਰ ਦੇ ਨਾਸ ਹੋਣ ਲਈ ਸ਼ੈਤਾਨ ਦੇ ਹਵਾਲੇ ਕਰੋ ਭਈ ਉਹਦਾ ਆਤਮਾ ਪ੍ਰਭੂ ਯਿਸੂ ਦੇ ਦਿਨ ਬਚ ਜਾਵੇ। ਹੁਣ ਕੀ ਕਹਿੰਦਾ? ਸਰੀਰ ਦੇ ਨਾਸ਼ ਹੋਣ ਦੇ ਲਈ, ਇਹੋ ਜਿਹੇ ਬੰਦੇ ਨੂੰ ਸਰੀਰ ਦੇ ਨਾਸ਼ ਹੋਣ ਦੇ ਲਈ ਕੀ ਕਰੋ? ਸ਼ੈਤਾਨ ਦੇ ਹਵਾਲੇ ਕਰ ਦਿਓ, ਤਾਂ ਜੋ ਪ੍ਰਭੂ ਯਿਸੂ ਮਸੀਹ ਦੇ ਦਿਨ, ਮਤਲਬ ਕਿ ਕਿਆਮਤ ਦੇ ਦਿਨ ਜਿਹੜਾ ਆ ਉਹ ਬਚ ਜਾਵੇ। ਇਹ ਬਹੁਤ ਹੀ ਕੰਪਲਿਕੇਟਡ ਕਹਿ ਲਓ ਕਿ ਆਇਤ ਆ, ਜਿੱਥੇ ਇਹ ਗੱਲ ਆ ਗਈ ਕਿ ਉਹਨੂੰ ਸ਼ੈਤਾਨ ਦੇ ਹਵਾਲੇ ਕਰ ਦਿਓ ਕਿ ਉਹਦਾ ਸਰੀਰ ਤਾਂ ਭਾਵੇਂ ਨਾਸ਼ ਹੋ ਜਾਵੇ ਪਰ ਉਹਦਾ ਜਿਹੜਾ ਆਤਮਾ ਆ ਉਹ ਬਚ ਜਾਵੇ। ਓਕੇ, ਹੁਣ ਇਹੀ ਚੀਜ਼ ਜਿਹੜੀ ਆ ਇਹ ਕਨਫਿਊਜ਼ਨ ਕ੍ਰੀਏਟ ਕਰਦੀ ਆ ਕਿ ਸ਼ੈਤਾਨ ਦੇ ਹਵਾਲੇ ਕਰਨ ਦਾ ਮਤਲਬ ਕੀ ਆ। ਅਗਰ ਉਹ ਸ਼ੈਤਾਨ ਦੇ ਹੱਥ ਵਿੱਚ ਪੈ ਗਿਆ ਤਾਂ ਜਿਹੜਾ ਆ ਉਹ ਕਿਸ ਤਰੀਕੇ ਦੇ ਨਾਲ ਬਚਾਇਆ ਕਿੱਦਾਂ ਜਾਊਗਾ ਫਿਰ ਉਹ? ਸੋ ਉਹਦੇ ਬਹੁਤ ਸਾਰੇ ਕ੍ਰਾਸ ਰੈਫਰੈਂਸ ਜਿਹੜੇ ਆ ਉਹ ਬਾਈਬਲ ਦੇ ਵਿੱਚ ਹੈਗੇ ਆ। ਫਸਟ ਆਫ ਆਲ ਅਸੀਂ ਦੇਖਦੇ ਹਾਂ ਕਿ ਵਚਨ ਸਾਨੂੰ ਕਹਿੰਦਾ ਤੁਸੀਂ ਉਹਨਾਂ ਤੋਂ ਨਾ ਡਰੋ ਜਿਹੜੇ ਤੁਹਾਨੂੰ ਜਿਸਮਾਨੀ ਤੌਰ ਤੇ ਨਾਸ਼ ਕਰਦੇ, ਪਰ ਉਸ ਤੋਂ ਡਰੋ ਜਿਹੜਾ ਤੁਹਾਡੇ ਰੂਹ ਨੂੰ ਤੇ ਜਿਸਮ ਨੂੰ ਦੋਹਾਂ ਨੂੰ ਨਾਸ਼ ਕਰਨ ਦੀ, ਮਤਲਬ ਕਿ ਅੱਗ ਦੇ ਵਿੱਚ ਸਿੱਟਣ ਦੀ ਤਾਕਤ ਰੱਖਦਾ, ਜਾਂ ਇੱਦਾਂ ਕਹਿ ਲਓ ਕਿ ਦੋਹਾਂ ਨੂੰ ਬਚਾਉਣ ਦੀ ਵੀ ਤਾਕਤ ਰੱਖਦਾ। ਹਾਲੇਲੂਇਆ। ਕਿਉਂਕਿ ਇਹ ਅਧਿਕਾਰ ਪਰਮੇਸ਼ਵਰ ਦੇ ਕੋਲ ਆ, ਉਹ ਸਾਰੇ ਤਰੀਕਿਆਂ ਦੇ ਨਾਲ ਜਿਹੜਾ ਆ ਉਹ ਬਚਾਉਣ ਦੀ ਤਾਕਤ ਰੱਖਦਾ ਹੈ ਤੇ ਨਾਸ਼ ਕਰਨ ਦੀ ਵੀ ਤਾਕਤ ਰੱਖਦਾ ਹੈ। ਸੋ ਫਸਟ ਆਫ ਆਲ ਸਾਡੇ ਮਨ ਵਿੱਚ ਡਰ ਹੋਣਾ ਚਾਹੀਦਾ ਹੈ ਪਰਮੇਸ਼ਵਰ ਦੇ ਲਈ। ਆਓ ਅਸੀਂ ਸੈਕਿੰਡ ਥਿੰਗ ਦੇਖਾਂਗੇ, ਫਸਟ ਤਿਮਥੀ, ਪਹਿਲਾ ਤਿਮੋਥੀਅਸ, ਉਹਦਾ ਫਸਟ ਚੈਪਟਰ ਤੇ ਉਹਦੀ 20 ਵਰਸ ਜਿਹੜੀ ਆ ਉਹਨੂੰ ਅਸੀਂ ਦੇਖਾਂਗੇ। ਇੱਥੇ ਲਿਖਿਆ ਆ, ਉਹਨਾਂ ਵਿੱਚੋਂ ਹੁਮਨਿਯਸ ਅਤੇ ਸਿਕੰਦਰ ਹਨ, ਜਿਨ੍ਹਾਂ ਨੂੰ ਮੈਂ ਸ਼ੈਤਾਨ ਦੇ ਗੋਚਰੇ ਕਰ ਦਿੱਤਾ, ਭਈ ਤਾੜਨਾ ਪਾ ਕੇ ਉਹ ਕੁਫਰ ਦੀਆਂ ਗੱਲਾਂ ਨਾ ਬਕਣ। ਸੋ ਇੱਥੇ ਪ੍ਰਭੂ ਦਾ ਦਾਸ ਕੀ ਕਹਿ ਰਿਹਾ? ਦੋ ਲੋਕਾਂ ਦੇ ਨਾਮ ਲੈ ਰਿਹਾ, ਕਹਿੰਦਾ ਜਿਨ੍ਹਾਂ ਨੂੰ ਮੈਂ ਸ਼ੈਤਾਨ ਦੇ ਵੱਸ ਪਾ ਦਿੱਤਾ ਹੈ, ਸ਼ੈਤਾਨ ਦੇ ਗੋਚਰੇ ਕਰ ਦਿੱਤਾ ਆ, ਭਈ ਉਹ ਉਹਦੇ ਕੋਲੋਂ ਤਾੜਨਾ ਪਾ ਕੇ ਸਤਾਏ ਜਾ ਕੇ, ਕਹਿੰਦਾ ਉਹ ਕੁਫਰ ਦੀਆਂ ਗੱਲਾਂ ਜਿਹੜੀਆਂ ਬੋਲਦੇ ਆ, ਹੰਕਾਰ ਦੀਆਂ, ਘਮੰਡ ਦੀਆਂ ਗੱਲਾਂ ਜਿਹੜੀਆਂ ਨਾਸ਼ ਕਰ ਸਕਦੀਆਂ ਉਹਨਾਂ ਨੂੰ, ਜਿਹੜੀਆਂ ਗੱਲਾਂ ਉਹ ਬੋਲਦੇ ਆ, ਮੈਂ ਇਸ ਕਰਕੇ ਉਹਨਾਂ ਨੂੰ ਸ਼ੈਤਾਨ ਦੇ ਗੋਚਰਾ ਕਰ ਦਿੱਤਾ ਕਿ ਉਹ ਸਤਾਏ ਜਾਣ ਉਹਦੇ ਹੱਥੋਂ, ਇੰਨਾ ਸਤਾਏ ਜਾਣ ਕਿ ਉਹਨਾਂ ਦੀ ਅਕਲ ਟਿਕਾਣੇ ਆ ਜਾਵੇ ਤੇ ਉਹ ਕੁਫਰ ਬੋਲਣਾ, ਉਹ ਗਲਤ ਬੋਲਣਾ ਬੰਦ ਕਰ ਦੇਣ, ਉਹਨਾਂ ਨੂੰ ਸਮਝ ਆ ਜਾਵੇ ਕਿ ਅਸੀਂ ਗਲਤ ਕਰ ਰਹੇ ਹਾਂ ਤੇ ਉਹ ਕੀ ਆ, ਬਚਾਏ ਜਾਣ, ਉਹ ਕੁਫਰ ਬੋਲਣਾ ਬੰਦ ਕਰ ਦੇਣ। ਓਕੇ, ਸੋ ਇੱਥੋਂ ਸਾਨੂੰ ਸਮਝ ਆਉਂਦੀ ਹੈ ਕਿ ਸ਼ੈਤਾਨ ਦੇ ਗੋਚਰੇ ਕਿਵੇਂ ਕੀਤਾ ਜਾ ਸਕਦਾ ਆ। ਪਹਿਲੀ ਗੱਲ ਤੁਸੀਂ ਦੇਖੋ ਕਿ ਪਰਮੇਸ਼ਵਰ ਦੇ ਜਿਹੜੇ ਲੋਕ ਆ, ਇਟ ਮੀਨ ਕਿ ਉਹਨਾਂ ਦੇ ਕੋਲੇ ਰਾਈਟ ਆ, ਇਹ ਬਹੁਤ ਸਮਝਣ ਦੀ ਗੱਲ ਆ ਕਿ ਉਹਨਾਂ ਦੇ ਕੋਲੇ ਇਹ ਰਾਈਟ ਆ ਕਿ ਉਹ ਕਿਸੇ ਨੂੰ ਸ਼ੈਤਾਨ ਦੇ ਹੱਥਾਂ ਵਿੱਚ ਦੇ ਸਕਦੇ। ਕਿਉਂ? ਕਿਉਂਕਿ ਵਚਨ ਦੇ ਵਿੱਚ ਲਿਖਿਆ ਪਰਮੇਸ਼ਵਰ ਨੇ ਸਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੱਤਾ ਹੈ, ਸਾਰੀ ਸ਼ਕਤੀ ਦੇ ਉੱਤੇ। ਤਾਂ ਅਸੀਂ ਉਹਨੂੰ ਲਿਮਟਿਡ ਕਰ ਸਕਦੇ ਹਾਂ, ਅਸੀਂ ਉਹਨੂੰ ਦੱਸ ਸਕਦੇ ਹਾਂ ਕਿ ਸਿਰਫ ਤੂੰ ਇਹਨੂੰ ਇੰਨਾ ਕੰਮ ਕਰ ਸਕਦਾ ਹੈ, ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਉਹਦੀ ਸਾਰੀ ਸ਼ਕਤੀ ਉੱਤੇ ਅਧਿਕਾਰ ਆ। ਹੁਣ ਸਾਡੀ ਮਰਜ਼ੀ ਹੈ ਕਿ ਅਸੀਂ ਉਹਨੂੰ ਕਿੰਨਾ ਲੂਜ਼ ਕਰਨਾ ਹੈ ਤੇ ਕਿੰਨਾ ਬਾਈਂਡ ਕਰਨਾ ਹੈ, ਕਿੰਨਾ ਉਹਨੂੰ ਬੰਨ੍ਹ ਕੇ ਰੱਖਣਾ ਤੇ ਕਿੰਨੀ ਕੁ ਉਹਨੂੰ ਖੁੱਲ੍ਹ ਦੇਣੀ ਹੈ। ਸੋ ਇਹ ਬਹੁਤ ਹੀ ਡੀਪ ਆ, ਕੰਟਰੋਵਰਸ਼ੀਅਲ ਆ, ਬਟ ਸਮਝਣ ਦੀ ਇਹਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਗੰਭੀਰਤਾਈ ਨਾਲ ਸਮਝਣ ਦੀ ਜ਼ਰੂਰਤ ਆ। ਜਦੋਂ ਅਸੀਂ ਦੇਖਦੇ ਆ ਅਯੂਬ ਦੀ ਸਟੋਰੀ ਦੇ ਵਿੱਚ, ਤਾਂ ਪਰਮੇਸ਼ਵਰ ਨੇ ਅਯੂਬ ਦੀ ਸਟੋਰੀ ਦੇ ਵਿੱਚ ਅਸੀਂ ਦੇਖਦੇ ਹਾਂ, ਆਜੋ ਦੇਖਾਂਗੇ ਅਯੂਬ ਦੀ ਕਿਤਾਬ, ਉਹਦਾ ਜ਼ਬੂਰਾਂ ਤੋਂ ਪਹਿਲਾਂ ਆ ਅਯੂਬ ਦੀ ਕਿਤਾਬ, ਉਹਦਾ 2 ਨੰਬਰ ਅਧਿਆਏ ਅਸੀਂ ਦੇਖਾਂਗੇ, ਅਯੂਬ 2 ਤੇ ਉਹਦੀ 6 ਨੰਬਰ ਆਇਤ ਜਿਹੜੀ ਆ ਅਸੀਂ ਉਹਨੂੰ ਦੇਖਾਂਗੇ। ਇੱਥੇ ਲਿਖਿਆ, ਯਹੋਵਾ ਨੇ ਸ਼ੈਤਾਨ ਨੂੰ ਆਖਿਆ ਕਿ ਵੇਖ ਉਹ ਤੇਰੇ ਹੱਥ ਵਿੱਚ ਹੈ, ਪਰ ਉਸ ਦੇ ਪ੍ਰਾਣਾਂ ਨੂੰ ਬਚਾਈ ਰੱਖੀ। ਤਾਂ ਪਰਮੇਸ਼ਰ ਨੇ ਕੀ ਉਹਨੂੰ ਕਿਹਾ? ਸ਼ੈਤਾਨ ਨੂੰ ਲਿਮਿਟ ਦੇ ਦਿੱਤੀ ਕਿ ਉਹ ਤੇਰੇ ਹੱਥ ਵਿੱਚ ਆ, ਤੂੰ ਬਾਕੀ ਦੀਆਂ ਚੀਜ਼ਾਂ ਕਰ ਸਕਦਾ ਆ, ਤੂੰ ਉਹਨੂੰ ਦੁੱਖ ਦੇ ਸਕਦਾ ਸਰੀਰਕ ਤੌਰ ਤੇ, ਫਾਈਨੈਂਸ਼ਲੀ ਜਾਂ ਹੋਰ ਤਰੀਕੇ ਦੇ ਨਾਲ, ਬਟ ਉਹਦੇ ਪ੍ਰਾਣਾਂ ਨੂੰ ਬਚਾਈ ਰੱਖੀ, ਉਹਦੇ ਜਿਹੜੇ ਸਾਹ ਆ ਤੂੰ ਉਹ ਨਹੀਂ ਖਤਮ ਕਰਨੇ, ਉਹਦੇ ਸਾਹਾਂ ਨੂੰ ਨਾ ਛੇੜੀ, ਪਰ ਤੂੰ ਉਹਨੂੰ ਜਿਸਮਾਨੀ ਤੌਰ ਤੇ ਦੁੱਖ ਦੇ ਸਕਦਾ ਹੈ, ਉਹਨੂੰ ਅਲਾਓ ਕਰ ਦਿੱਤਾ। ਸੋ ਜਦੋਂ ਅਸੀਂ ਵੈਰੀ ਨੂੰ ਸ਼ੈਤਾਨ, ਆਪਣੇ ਜਿਹੜਾ ਵਿਗੜਿਆ ਹੋਇਆ ਇਨਸਾਨ ਆ, ਅਸੀਂ ਉਹਨੂੰ ਸ਼ੈਤਾਨ ਦੇ ਹੱਥਾਂ ਵਿੱਚ ਦਿੰਨੇ ਆ, ਤਾਂ ਉਹਦਾ ਮਤਲਬ ਇਹ ਨਹੀਂ ਆ ਕਿ ਉਹਦੇ ਪ੍ਰਾਣ ਨਾਸ਼ ਹੋ ਜਾਣ। ਅਸੀਂ ਇਸ ਲਈ ਉਹਨੂੰ ਸ਼ੈਤਾਨ ਦੇ ਹੱਥਾਂ ਵਿੱਚ ਦਿੰਨੇ ਆ ਸੋ that ਕਿ ਉਹ ਸਤਾਇਆ ਜਾਏ, ਇੰਨਾ ਸਤਾਇਆ ਜਾਏ ਜਿਸਮਾਨੀ ਤੌਰ ਤੇ ਕਿ ਉਹਨੂੰ ਸਮਝ ਆ ਜਾਵੇ ਕਿ ਇਹ ਸਜ਼ਾ ਮੈਨੂੰ ਮੇਰੇ ਪਾਪ ਦੀ ਮਿਲ ਰਹੀ ਆ। ਓਕੇ, ਧਿਆਨ ਨਾਲ ਸਮਝੋ। ਕੋਈ ਵਿਅਕਤੀ ਆ, ਉਹ ਆਪਣੀ ਪਤਨੀ ਨੂੰ ਛੱਡ ਕੇ ਜਾਂ ਉਹ ਬਾਰ-ਬਾਰ ਔਰਤਾਂ ਬਦਲ ਰਿਹਾ ਜਾਂ ਮਰਦ ਬਦਲ ਰਿਹਾ ਆ, ਤਾਂ ਕੀ ਹੋਏਗਾ? HIV ਉਹਦੇ ਉੱਤੇ ਆਏਗੀ। ਅਗਰ ਕੋਈ ਜਾਣਾ ਇਹ ਕਹੇ ਕਿ ਪ੍ਰਭੂ, ਮੇਰੇ ਕਹਿਣ ਤੇ ਤੇ ਇਹ ਨਹੀਂ ਸੁਧਰਦਾ, ਹੁਣ ਪ੍ਰਭੂ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਇੱਕ ਵਾਰੀ ਇਹਦੀ ਅਕਲ ਟਿਕਾਣੇ ਆ ਜਾਵੇ, ਇੱਕ ਵਾਰੀ ਇਹਨੂੰ ਐਸਾ ਸਬਕ ਮਿਲ ਜੇ ਕਿ ਇਹਨੂੰ ਪਤਾ ਲੱਗੇ ਕਿ ਇਹ ਇਹਦੇ ਗੁਨਾਹ ਦੀ ਸਜ਼ਾ ਆ ਤੇ ਇਹ ਤੌਬਾ ਕਰੇ। ਕਈ ਲੋਕੀ ਤੁਹਾਡੀ ਗੱਲਾਂ ਦੇ ਨਾਲ ਨਹੀਂ ਸਮਝਦੇ, ਕਈ ਲੋਕੀ ਤੁਸੀਂ ਉਹਨਾਂ ਨੂੰ ਬਾਰ-ਬਾਰ ਸਮਝਾਉਂਦੇ ਨਹੀਂ ਸਮਝ ਪੈਂਦੀ। ਮੇਰੇ ਨਾਲ ਵੀ ਕਈ ਵਾਰੀ ਇਦਾਂ ਹੋਇਆ ਹੈ ਕਿ ਮੈਂ ਕਈਆਂ ਤੇ ਬੜਾ ਜ਼ੋਰ ਲਾਇਆ, ਉਹ ਨਹੀਂ ਸਮਝੇ, ਪਰ ਮੈਂ ਕਦੀ, ਖੈਰ ਧੰਨਵਾਦ ਖੁਦਾ ਦਾ, ਮੈਂ ਕਦੀ ਇਦਾਂ ਤੇ ਨਹੀਂ ਕਿਹਾ ਕਿ ਇਹਨਾਂ ਨੂੰ ਮੈਂ ਸ਼ੈਤਾਨ ਦੇ ਹੱਥਾਂ ਵਿੱਚ ਦਿੰਨੀ ਆ। ਪਰ ਹਾਂ, ਮੈਂ ਇਹ ਪ੍ਰਾਰਥਨਾ ਕਰਦੀ ਹੁੰਦੀ ਕਿ ਖੁਦਾ ਜੀ, ਤੁਸੀਂ ਇਹਨਾਂ ਦੇ ਜੀਵਨ ਵਿੱਚ ਐਸੀ ਜ਼ਰੂਰਤ ਪੈਦਾ ਕਰੋ ਕਿ ਖੁਦਾ ਇਹਨਾਂ ਨੂੰ ਸਮਝ ਆ ਜਾਏ ਕਿ ਇਹ ਜ਼ਰੂਰਤ ਸਿਰਫ ਪਰਮੇਸ਼ਵਰ ਤੋਂ ਪੂਰੀ ਹੋ ਸਕਦੀ ਹੈ ਔਰ ਇਹ ਸਿਰਫ ਤੌਬਾ ਕਰਨ ਦੇ ਨਾਲ ਹੀ ਇਹ ਗੁਨਾਹ ਜਿਹੜਾ ਹੈ ਇਹ ਬਖਸ਼ਿਆ ਜਾ ਸਕਦਾ। ਖੁਦਾ, ਤੁਸੀਂ ਕਰ ਸਕਦੇ ਆ। ਤਾਂ ਮੈਂ ਇਸ ਬਿਧ ਪ੍ਰਾਰਥਨਾ ਕਰਦੀ ਹੁੰਦੀ ਆ। ਅਗਰ ਕੋਈ ਨਹੀਂ ਕੰਟਰੋਲ ਦੇ ਵਿੱਚ ਆ ਰਿਹਾ, ਉਹਨੂੰ ਤਿੰਨ ਵਾਰੀ ਕਿਹਾ, ਚਾਰ ਵਾਰੀ ਕਿਹਾ, ਤੇ ਮੈਂ ਉਹਨੂੰ ਫਿਰ ਇਦਾਂ ਕਹਿ ਲਓ ਕਿ ਮੈਂ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿੰਦੀ ਆ ਕਿ ਪਰਮੇਸ਼ਵਰ, ਹੁਣ ਤੁਸੀਂ ਇਹਨੂੰ ਸਬਕ ਸਿਖਾ ਸਕਦੇ ਆ, ਹੁਣ ਤੁਸੀਂ ਜਿਹੜਾ ਆ ਇਹਦੇ ਖਾਨੇ ਵਿੱਚ ਇਸ ਗੱਲ ਨੂੰ ਪਾ ਸਕਦੇ ਆ ਕਿ ਇਹਨੂੰ ਸਮਝ ਲੱਗੇ ਕਿ ਇਹ ਗਲਤ ਆ, ਅਰੇ ਤੌਬਾ ਕਰੇ, ਅਰੇ ਬਚਾਇਆ ਜਾਏ। ਖੁਦਾ, ਮੈਂ ਇਹਨੂੰ ਅੱਜ ਮੰਗਦੀ ਆ ਕਿ ਇਹ ਤੌਬਾ ਕਰੇ ਤੇ ਇਹ ਬਚਾਇਆ ਜਾਏ, ਇਹਨੂੰ ਰਿਅਲਾਈਜ਼ ਹੋ ਜਾਏ ਇਹਦੀ ਗਲਤੀ। ਇਸੇ ਤਰ੍ਹਾਂ ਇੱਥੇ ਜਦੋਂ ਅਸੀਂ ਦੇਖਦੇ ਹਾਂ ਫਸਟ ਕੋਰਿੰਥੀਅਨਸ ਜਿਹੜਾ ਆ ਉਹਦੀ 5:5 ਦੇ ਵਿੱਚ ਅਸੀਂ ਦੇਖਦੇ, ਪਹਿਲੇ ਕੁਰਿੰਥੀਆਂ ਉਹਦੇ 5 ਦੀ 5 ਦੇ ਵਿੱਚ ਅਸੀਂ ਦੇਖਦੇ ਹਾਂ, ਤੇ ਉੱਥੇ ਕੀ ਕਹਿ ਰਿਹਾ? ਕਹਿੰਦਾ, ਤਦ ਇਹੋ ਜਿਹੇ ਮਨੁੱਖ ਨੂੰ ਸਰੀਰ ਦੇ ਨਾਸ਼ ਹੋਣ ਲਈ, ਇਸ ਗੱਲ ਨੂੰ ਧਿਆਨ ਨਾਲ ਸਮਝਣਾ, ਉਹਨੇ ਕੀ ਕਿਹਾ? ਸਰੀਰ ਦੇ ਨਾਸ਼ ਹੋਣ ਲਈ, ਕਿ ਉਹਦੇ ਸਰੀਰ ਨੂੰ ਕਸ਼ਟ ਮਿਲੇ, ਕਿਉਂਕਿ ਕੁਕਰਮ ਕਿੰਨਾ ਵੱਡਾ ਕੀਤਾ ਨਾ, ਆਪਣੀ ਮਾਂ ਦੇ ਨਾਲ ਕੁਕਰਮ ਕਰ ਰਿਹਾ ਆ। ਤੇ ਚਾਹੇ ਉਹ ਮਰਦ ਆ, ਚਾਹੇ ਉਹ ਔਰਤ ਆ, ਜਿਹੜਾ ਵੀ ਇਸ ਰਿਲੇਸ਼ਨਸ਼ਿਪ ਦੇ ਵਿੱਚ ਆ, ਜਿਹੜਾ ਵੀ ਕਿਸੇ ਵੀ ਤਰ੍ਹਾਂ ਦੀ ਅਡਲਟਰੀ ਜਾਂ ਪਾਪ ਦੇ ਵਿੱਚ ਆ, ਉਹਦੇ ਬਾਰੇ ਵਿੱਚ ਉਹ ਕੀ ਕਹਿ ਰਿਹਾ ਆ? ਇਹਦੇ ਸਰੀਰ ਨੂੰ ਕਸ਼ਟ ਮਿਲੇ, ਸਰੀਰ ਦੇ ਨਾਸ਼ ਹੋਣ ਦੀ ਸ਼ੈਤਾਨ ਦੇ ਹਵਾਲੇ ਕਰੋ। ਨਾ ਤਾਂ ਪ੍ਰਾਣ ਦੇ ਨਾਸ਼ ਹੋਣ ਲਈ ਉਹਨਾਂ ਨੇ ਕਿਹਾ, ਨਾ ਆਤਮਾ ਦੇ ਨਾਸ਼ ਹੋਣ ਦੇ ਲਈ ਕਿਹਾ, ਸਰੀਰ ਦੇ ਨਾਸ਼ ਹੋਣ ਲਈ ਕਿ ਇਹਦੇ ਉੱਤੇ ਕਸ਼ਟ ਆਏ, ਇਹ ਐਡਾ ਕੁ ਦੁਖੀ ਹੋ ਜਾਵੇ ਕਿ ਇਹਨੂੰ ਤੌਬਾ ਕਰਨੀ ਪਵੇ, ਇਹਨੂੰ ਸਮਝ ਆ ਜਾਵੇ। ਬਹੁਤ ਸਾਰੇ ਲੋਕੀ ਜਦੋਂ ਉਹਨਾਂ ਕੋਲ ਪੈਸਾ ਆ ਜਾਂਦਾ ਆ, ਉਹ ਬਹੁਤ ਘਮੰਡੀ ਹੋ ਜਾਂਦੇ ਆ ਔਰ ਪੈਸੇ ਦੇ ਜ਼ੋਰ ਨਾਲ ਜਨਾਹਕਾਰੀਆਂ ਬਹੁਤ ਜ਼ਿਆਦਾ ਲੋਕੀ ਕਰਦੇ। ਜਿਨ੍ਹਾਂ ਕੋਲ ਜ਼ਿਆਦਾ ਪੈਸਾ ਆ ਨਾ, ਉਹ ਕਿਸੇ ਨੂੰ ਸੋਨੇ ਦੀ ਮੁੰਦੀ ਲੈਤੀ, ਕਿਸੇ ਨੂੰ ਸੋਨੇ ਦੀਆਂ ਬਾਲੀਆਂ ਕਰਾਤੀਆਂ, ਕਿਸੇ ਨੂੰ ਸੋਨੇ ਦਾ ਕੜਾ ਪਵਾ ਦਿੱਤਾ।
ਪੈਸੇ ਦੇ ਜ਼ੋਰ ਦੇ ਨਾਲ ਜ਼ਰੂਰਤਮੰਦਾਂ ਦਾ ਫਾਇਦਾ ਚੱਕ ਕੇ ਉਹ ਆਪਣੇ ਸ਼ੌਂਕਾਂ ਨੂੰ ਪੂਰਾ ਕਰਦੇ ਔਰ ਅਯਾਸ਼ੀਆਂ ਕਰਦੇ ਆ। ਔਰ ਜਦੋਂ ਫਿਰ ਇਹੋ ਜਿਹੇ ਲੋਕਾਂ ਨੂੰ ਤੁਸੀਂ ਸਮਝਾਓਗੇ, ਛੇਤੀ ਦੇਣੀ ਉਹ ਸਮਝਦੇ ਨਹੀਂ, ਕਿਉਂਕਿ ਉਹਨਾਂ ਦੇ ਕੋਲੇ ਧਨ ਦੌਲਤ ਬਹੁਤ ਆ, ਉਹਨਾਂ ਨੂੰ ਲੱਗਦਾ ਕਿ ਮੈਨੂੰ ਤਾਂ ਰੱਬ ਦੀ ਜ਼ਰੂਰਤ ਹੀ ਨਹੀਂ ਹੈਗੀ। ਤਾਂ ਫਿਰ ਉਹਨਾਂ ਦੇ ਲਈ ਇੱਕੋ ਹੀ ਪ੍ਰਾਰਥਨਾ ਕੀਤੀ ਜਾ ਸਕਦੀ ਹੈ ਕਿ ਖੁਦਾ ਇਹਨਾਂ ਦੇ ਸਰੀਰ ਦਾ ਤਾਂ ਭਾਵੇਂ ਨਾਸ਼ ਹੋ ਜਾਵੇ, ਪਰ ਇਹਨਾਂ ਦੀ ਰੂਹ ਨੂੰ ਬਚਾ ਲਿਓ। ਤਾਂ ਇਹਨੂੰ ਮੈਂ ਵੈਰੀ ਦੇ ਹੱਥਾਂ ਵਿੱਚ ਦਿੰਨੀ ਆ ਜਾਂ ਵੈਰੀ ਦੇ ਹੱਥਾਂ ਵਿੱਚ ਦਿੰਨਾ ਆ। ਉਹਦੀ ਵਾਈਫ ਜਾਂ ਉਹਦੀ ਕਮਿਊਨਿਟੀ ਉਹਦੇ ਲਈ ਪ੍ਰਾਰਥਨਾ ਕਰ ਸਕਦੀ ਹੈ ਕਿ ਹੁਣ ਇਹ ਜਿਹੜਾ ਆ ਇਹ ਸਤਾਇਆ ਜਾਵੇ, ਕਿਉਂਕਿ ਇਹ ਦੂਜਿਆਂ ਦੇ ਲਈ ਠੋਕਰ ਦਾ ਕਾਰਨ ਬਣ ਰਿਹਾ ਆ। ਇਹਦੇ ਵੱਲ ਦੇਖ ਕੇ ਬਾਕੀ ਦੇ ਨੌਜਵਾਨ ਗਲਤ ਹੋਣ ਦੀ ਕੋਸ਼ਿਸ਼ ਕਰ ਰਹੇ ਜਾਂ ਗਲਤ ਹੋ ਰਹੇ ਆ। ਉਹ ਸੋਚ ਰਹੇ ਕਿ ਅਗਰ ਇਹ ਇਦਾਂ ਕਰਦਾ ਆ, ਇਹ ਇਦਾਂ ਤੁਰਿਆ ਫਿਰਦਾ ਆ, ਤਾਂ ਇਹਦਾ ਕੁਛ ਨਹੀਂ ਨੁਕਸਾਨ ਹੋਇਆ, ਇਹਦੇ ਨਾਲ ਕੁਛ ਨਹੀਂ ਵਾਪਰਿਆ, ਤੇ ਸਾਡਾ ਕਿਸੇ ਨੇ ਕੀ ਕਰ ਲੈਣਾ ਆ। ਬਹੁਤ ਸਾਰੀਆਂ ਚੀਜ਼ਾਂ ਨੂੰ ਖਿਆਲ 'ਚ ਰੱਖਣਾ ਪੈਂਦਾ ਆ, ਕਮਿਊਨਿਟੀ ਦੇ ਵਿੱਚ ਵੀ, ਘਰ ਦੇ ਵਿੱਚ ਵੀ। ਤਾਂ ਜਦੋਂ ਉਹਨਾਂ ਬਾਕੀ ਦੇ ਲੋਕਾਂ ਨੂੰ ਬਚਾਉਣ ਦੇ ਲਈ ਫਿਰ ਕਈ ਵਾਰੀ ਇਹੀ ਜਿਹੀ ਪ੍ਰਾਰਥਨਾ ਵੀ ਕਰਨੀ ਪੈਂਦੀ ਆ ਕਿ ਹੁਣ ਇਹਨੂੰ ਅਸੀਂ ਸ਼ੈਤਾਨ ਦੇ ਹੱਥਾਂ ਵਿੱਚ ਦਿੰਨੇ ਆ ਔਰ ਸ਼ੈਤਾਨ ਨੂੰ ਅਸੀਂ ਕਮਾਂਡ ਕਰਦੇ ਕਿ ਉਹ ਇਹਦੇ ਪ੍ਰਾਣਾਂ ਦਾ ਨਾਸ਼ ਨਹੀਂ ਕਰੇ, ਪਰ ਇਹਦੇ ਸਰੀਰ ਨੂੰ ਕਸ਼ਟ ਦੇਵੇ, ਇਸ ਲੈਵਲ ਤੱਕ ਕਿ ਇਹਨੂੰ ਸਮਝ ਆ ਜਾਵੇ ਕਿ ਇਹ ਮੇਰੀ ਗਲਤੀ ਦੀ ਸਜ਼ਾ ਆ, ਇਹ ਮੇਰੇ ਪਾਪ ਦੀ ਸਜ਼ਾ ਆ। ਔਰ ਜਦੋਂ ਫਿਰ ਉਹ ਸਤਾਇਆ ਜਾਏ, ਫਿਰ ਉਹ ਤੌਬਾ ਕਰੇ, ਪਰਮੇਸ਼ਰ ਦੇ ਅੱਗੇ ਆਏ, ਉਹ ਮੰਨੇ, ਉਹਨੂੰ ਰਿਅਲਾਈਜ਼ ਹੋ ਜਾਵੇ ਕਿ ਵਾਕਿਆ ਹੀ ਮੈਂ ਗਲਤ ਆ, ਇਹ ਮੈਨੂੰ ਨਹੀਂ ਕਰਨਾ ਚਾਹੀਦਾ ਸੀਗਾ, ਇਹ ਮੇਰਾ ਪਾਪ ਆ, ਔਰ ਫਿਰ ਉਹ ਤੌਬਾ ਕਰੇ। ਤੇ ਜਦੋਂ ਇੱਕ ਵਿਅਕਤੀ ਤੌਬਾ ਕਰਦਾ ਆ, ਸੱਚੇ ਦਿਲ ਤੋਂ ਤੌਬਾ ਕਰਦਾ ਆ, ਮਰਨ ਤੋਂ ਪਹਿਲਾਂ ਪਹਿਲਾਂ ਜਿਹੜਾ ਤੌਬਾ ਕਰ ਲੈਂਦਾ ਆ, ਉਹ ਬਚਾਇਆ ਜਾਂਦਾ ਹੈ। ਤੇ ਮੈਂ ਯਕੀਨ ਕਰਦੀ ਹਾਂ ਕਿ ਤੁਹਾਨੂੰ ਇਹ ਆਇਤ ਜਿਹੜੀ ਆ ਉਹ ਚੰਗੇ ਤਰੀਕੇ ਨਾਲ ਜਿਹੜੀ ਆ ਸਮਝ ਆ ਗਈ ਹੋਏਗੀ। ਇੱਕ ਲਾਸਟ ਰੈਫਰੈਂਸ ਇਹਦਾ ਅਸੀਂ ਦੇਖਾਂਗੇ ਔਰ ਫਿਰ ਅਸੀਂ ਮੇਨ ਟੌਪਿਕ ਦੇ ਵੱਲ ਨੂੰ ਵੀ ਜਿਹੜਾ ਆ ਉਹ ਜਾਵਾਂਗੇ। ਅਸੀਂ ਦੇਖਦੇ ਹਾਂ ਦੂਸਰਾ ਥੈਸਲੋਨੀਕੀਆ ਦੀ ਕਿਤਾਬ, ਆਜੋ, ਸੈਕਿੰਡ ਥੈਸਲੋਨੀਅਨਸ, ਉਹਦਾ ਥਰਡ ਚੈਪਟਰ, ਦੂਜਾ ਥੈਸਲੋਨੀਕੀਆ, ਉਹਦਾ 3 ਨੰਬਰ ਅਧਿਆਏ ਤੇ ਉਹਦਾ 14-15 ਵਰਸ ਜਿਹੜੀ ਆ ਉਹਦੀ ਅਸੀਂ ਦੇਖਾਂਗੇ। ਉਹਦੇ ਵਿੱਚ ਲਿਖਿਆ ਆ, ਅਤੇ ਜੇ ਕੋਈ ਇਸ ਪੱਤਰੀ ਵਿੱਚ ਲਿਖੇ ਹੋਏ ਸਾਡੇ ਬਚਨ ਨੂੰ ਨਾ ਮੰਨੇ ਤਾਂ ਉਹਦਾ ਧਿਆਨ ਰੱਖਣਾ ਜੋ ਉਹਦੀ ਸੰਗਤ ਨਾ ਕਰੋ ਭਈ ਉਹ ਲੱਜਿਆਵਾਨ ਹੋਵੇ, ਤਾਂ ਵੀ ਉਹਨੂੰ ਵੈਰੀ ਕਰਕੇ ਨਾ ਜਾਣੋ, ਸਗੋਂ ਭਰਾ ਕਰਕੇ ਸਮਝਾਓ। ਓਕੇ, ਹੁਣ ਇੱਥੇ ਕੀ ਕਿਹਾ ਜਾ ਰਿਹਾ ਹੈ ਥੈਸਲੋਨੀਕੀਆ ਦੀ ਕਿਤਾਬ ਦੇ ਵਿੱਚ? ਕਹਿੰਦਾ ਕੋਈ ਵੀ ਵਿਅਕਤੀ ਜਿਹੜਾ ਆ, ਜਿਹੜਾ ਵਿਵਸਥਾ ਦੇ ਅਨੁਸਾਰ ਨਹੀਂ ਚੱਲਦਾ, ਮਤਲਬ ਲਿਖੀ ਹੋਈ ਪੱਤਰੀ ਦੇ ਬਚਨ ਦੇ ਅਨੁਸਾਰ, ਫਿਰ ਤੋਂ ਮੈਂ ਪੜੂੰਗੀ, ਅਤੇ ਜੇ ਕੋਈ ਇਸ ਪੱਤਰੀ ਵਿੱਚ ਲਿਖੇ ਹੋਏ ਸਾਡੇ ਵਚਨ ਨੂੰ ਨਾ ਮੰਨੇ ਤਾਂ ਉਹਦਾ ਧਿਆਨ ਰੱਖਣਾ ਜੋ ਉਹਦੀ ਸੰਗਤ ਨਾ ਕਰੋ। ਸੋ ਅਗਰ ਕੋਈ ਜਣਾ, ਮੈਂ ਪਹਿਲਾਂ ਵੀ ਇੱਕ ਦਿਨ ਦੱਸਿਆ ਸੀਗਾ ਕਿ ਬਹੁਤ ਸਾਰੇ ਲੋਕੀ ਬੇਵਿਸ਼ਵਾਸੇ ਲੋਕਾਂ ਨੂੰ, ਮਤਲਬ ਜਿਹੜੇ ਲੋਕੀ ਅਜੇ ਵਿਸ਼ਵਾਸੀ ਨਹੀਂ ਆ, ਜਿਹੜੇ ਹੋਰਾਂ ਕੌਮਾਂ ਦੇ ਵਿੱਚ ਆ, ਜਿਹੜੇ ਬਾਈਬਲ ਬਾਣੀ ਵਿੱਚ ਜਿਹੜਾ ਵਿਸ਼ਵਾਸ ਨਹੀਂ ਕਰਦੇ, ਲੋਕੀ ਉਹਨਾਂ ਨੂੰ ਕਹਿੰਦੇ, ਜਦੋਂ ਵਚਨ ਜਿੱਥੇ ਲਿਖਿਆ ਕਿ ਆਪਣੇ ਸੁੱਚੇ ਮੋਤੀ ਜਿਹੜੇ ਆ ਸੂਰਾਂ ਅੱਗੇ ਨਾ ਸਿੱਟੋ, ਤੇ ਉਹਨਾਂ ਨੂੰ ਲੱਗਦਾ ਆ ਕਿ ਸ਼ਾਇਦ ਜਿਹੜੇ ਅਦਰ ਨੇਸ਼ਨਸ ਆ ਉਹਨਾਂ ਦੇ ਬਾਰੇ ਵਿੱਚ ਲਿਖਿਆ ਆ ਕਿ ਉਹਨਾਂ ਅੱਗੇ ਨਾ ਸਿੱਟੋ। ਐਕਚੁਅਲ ਦੇ ਵਿੱਚ ਇੱਦਾਂ ਨਹੀਂ ਆ। ਸੂਰ ਜਿਹੜਾ ਆ, ਇਹਦੇ ਵਿੱਚ ਜਿਹੜਾ ਸੂਰ ਸ਼ਬਦ ਕਿਹਾ ਗਿਆ ਨਾ, ਸੁੱਚੇ ਮੋਤੀ ਸੂਰਾਂ ਦੇ ਅੱਗੇ ਨਾ ਸਿੱਟੋ ਜਾਂ ਪਵਿੱਤਰ ਭੋਜਨ ਜਿਹੜਾ ਕੁੱਤਿਆਂ ਨੂੰ ਨਾ ਪਾਓ, ਉਹਦਾ ਅਰਥ ਇਹੀ ਆ ਕਿ ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਜਾਣਦੇ ਆ, ਜਿਨ੍ਹਾਂ ਨੂੰ ਸਮਝਾਇਆ ਗਿਆ ਪਰ ਸਮਝੇ ਨਹੀਂ, ਉਹਨਾਂ ਦੇ ਨਾਲ ਬਾਰ-ਬਾਰ ਧਾਰਮਿਕਤਾ ਦੀਆਂ ਗੱਲਾਂ ਨਾ ਕਰੋ, ਕਿਉਂਕਿ ਜਿਨ੍ਹਾਂ ਨੂੰ ਪਹਿਲਾਂ ਸਮਝ ਨਹੀਂ ਆਈਆਂ ਉਹਨਾਂ ਨੂੰ ਮਗਰੋਂ ਵੀ ਸਮਝ ਵਿੱਚ ਨਹੀਂ ਆਉਣੀਆਂ। ਤੁਸੀਂ ਉਹਨਾਂ ਨੂੰ ਇੱਕ ਵਾਰੀ ਸਮਝਾਤਾ, ਦੋ ਵਾਰੀ ਸਮਝਾਤਾ, ਚਾਰ ਵਾਰੀ ਸਮਝਾ ਦਿੱਤਾ, ਪਰ ਉਹ ਨਹੀਂ, ਉਹਨਾਂ ਨੇ ਮਨ ਬਣਾਇਆ ਹੈ ਕਿ ਅਸੀਂ ਸਮਝਣਾ ਹੀ ਨਹੀਂ, ਉਹਨਾਂ ਨੇ ਮਨ ਬਣਾਇਆ ਕਿ ਅਸੀਂ ਸੁਧਰਨਾ ਹੀ ਨਹੀਂ ਆ। ਤਾਂ ਉਹਨਾਂ ਨੂੰ ਸੂਰ ਕਿਹਾ ਗਿਆ ਆ ਔਰ ਉਹਨਾਂ ਦੇ ਬਾਰੇ ਵਿੱਚ ਇਹ ਵਾਲਾ ਵਚਨ ਕਹਿ ਰਿਹਾ, ਜੇ ਕੋਈ ਇਸ ਪੱਤਰੀ ਵਿੱਚ ਜੋ ਪੱਤਰੀਆਂ ਦਿੱਤੀਆਂ ਗਈਆਂ ਆ, ਸੰਤ ਪੌਲੁਸ ਨੇ ਬਹੁਤ ਸਾਰੀਆਂ ਪੱਤਰੀਆਂ ਲਿਖੀਆਂ, ਸੰਤ ਪੌਲੁਸ ਨੇ ਜਿਹੜੀਆਂ ਆ ਉਹ ਚਿੱਠੀਆਂ ਲਿਖੀਆਂ ਜਿਹਦੇ ਵਿੱਚ ਬਹੁਤ ਸਾਰੀਆਂ ਇੰਸਟਰਕਸ਼ਨਸ ਜਿਹੜੀਆਂ ਆ ਉਹਨਾਂ ਨੇ ਦਿੱਤੀਆਂ ਕਿ ਔਰਤ ਦਾ ਪਹਿਰਾਵਾ ਕਿੱਦਾਂ ਦਾ ਹੋਣਾ ਚਾਹੀਦਾ, ਮਰਦ ਦਾ ਪਹਿਰਾਵਾ ਕਿੱਦਾਂ ਹੋਣਾ ਚਾਹੀਦਾ, ਪ੍ਰੇਅਰ ਕਰਨ ਦੇ ਵੇਲੇ ਔਰਤ ਦਾ ਸਿਰ ਢਕਿਆ ਹੋਣਾ ਚਾਹੀਦਾ ਆ। ਸੋ ਬਹੁਤ ਸਾਰੇ ਜਿਹੜੇ ਆ ਉਹ ਕਈ ਵਾਰੀ ਕਿਸੇ ਔਰਤ ਜਿਹੜੀ ਪ੍ਰਚਾਰਕ ਆ ਉਹਦੇ ਸਿਰ ਉੱਤੇ ਦੁਪੱਟਾ ਨਹੀਂ ਹੁੰਦਾ, ਕੋਈ ਉਹਨੇ ਸਧਾਰਨ ਫੈਮਿਲੀ ਫੰਕਸ਼ਨ ਦੀ ਕੋਈ ਪਿਕਚਰ ਉਹਨੇ ਅਪਲੋਡ ਕਰ ਦਿੱਤੀ, ਹਸਬੈਂਡ ਦੇ ਨਾਲ ਉਹਨੇ ਕੋਈ ਪਿਕਚਰ ਅਪਲੋਡ ਕਰ ਦਿੱਤੀ, ਜਾਂ ਕਿਤੇ ਬੱਚਿਆਂ ਦੇ ਨਾਲ ਖੇਡਦਿਆਂ ਜਾਂ ਖਾਂਦਿਆਂ ਪਿਕਚਰ ਅਪਲੋਡ ਕਰ ਦਿੱਤੀ, ਤੇ ਜਿਹੜੇ ਅਲਟਰਾ ਆਰਥੋਡਾਕਸ ਆ ਉਹ ਆ ਜਾਂਦੇ ਆ ਔਰ ਉਹ ਆਣ ਕੇ ਕਹਿੰਦੇ ਵੀ ਤੇਰੀ ਚੁੰਨੀ ਕਿੱਥੇ ਆ, ਤੇਰਾ ਦੁਪੱਟਾ ਕਿੱਥੇ ਆ। ਪਰ ਉਹ ਇਹ ਕਿਉਂ ਨਹੀਂ ਸਮਝਦੇ ਕਿ ਬਾਈਬਲ ਕੀ ਕਹਿ ਰਿਹਾ ਆ? ਉਹ ਕਹਿ ਰਿਹਾ ਆ ਕਿ ਜਦ ਉਹ ਨਬੂਵਤ ਜਾਂ ਪ੍ਰਾਰਥਨਾ ਦਾ ਸਮਾਂ ਆ, ਉਸ ਵੇਲੇ ਉਹਦਾ ਸਿਰ ਜਿਹੜਾ ਆ ਉਹ ਢਕਿਆ ਹੋਣਾ ਚਾਹੀਦਾ ਆ। ਉੱਥੇ ਇਹ ਨਹੀਂ ਲਿਖਿਆ ਕਿ ਰੋਟੀ ਪਕਾਉਂਦਿਆਂ ਵੀ ਉਹ ਸਿਰ ਢੱਕ ਕੇ ਰੱਖੇ, ਉੱਥੇ ਇਹ ਨਹੀਂ ਲਿਖਿਆ ਕਿ ਉਹ ਜਿਹੜਾ ਆ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰਦਿਆਂ ਵੀ ਸਿਰ ਢੱਕ ਕੇ ਰੱਖੇ ਜਾਂ ਕਿਸ ਵੀ ਤਰੀਕੇ ਦੇ ਨਾਲ। ਹਾਂ, ਪਤਨੀ ਦਾ ਸਿਰ ਪਤੀ ਆ ਔਰ ਪਤਨੀ ਆਪਣਾ ਸਿਰ ਜਿਹੜਾ ਆ ਉਹ ਪਤੀ ਦੀ ਇੱਜ਼ਤ ਦੇ ਲਈ ਢੱਕਦੀ ਆ, ਪਤੀ ਦੇ ਇੱਜ਼ਤ ਦੇ ਲਈ ਸਿਰ ਢੱਕਦੀ ਆ। ਔਰ ਪਤਨੀਆਂ ਨੂੰ ਸਿਰ ਢੱਕਣਾ ਜਿਹੜਾ ਆ ਉਹ ਲਾਜ਼ਮੀ ਆ। ਔਰ ਤੁਹਾਨੂੰ ਪਤਾ ਪੌਲੁਸ ਕੀ ਕਹਿੰਦਾ? ਕਹਿੰਦਾ ਕੁਆਰੀਆਂ ਕੁੜੀਆਂ ਦੇ ਵਿਖੇ ਮੈਂ ਕੁਛ ਨਹੀਂ ਕਹਿ ਰਿਹਾ। ਸੋ ਅਗਰ ਜਿਹੜੀਆਂ ਬੈਚਲਰ ਆ, ਜਿਹੜੀਆਂ ਕੁਆਰੀਆਂ ਆ, ਉਹਨਾਂ ਦੇ ਲਈ ਅਜੇ ਸਿਰ ਢੱਕਣ ਦੀ ਕਮਾਂਡਮੈਂਟ ਦੇ ਬਾਰੇ ਵਿੱਚ ਨਹੀਂ ਹੈ, ਇਹ ਪਤਨੀਆਂ ਦੇ ਬਾਰੇ ਦੇ ਵਿੱਚ ਹੈ ਕਿ ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਇਹ ਹੁੰਦਾ ਸੀਗਾ ਕਿ ਜਦੋਂ ਕਿਸੇ ਔਰਤ ਦਾ ਸਿਰ ਢੱਕਿਆ ਹੋਇਆ ਆ ਤਾਂ ਉਹ ਮੰਨਿਆ ਜਾਂਦਾ ਸੀਗਾ ਕੁਰਿੰਥੀਆਂ ਏਰੀਆ ਜਿਹੜਾ ਸੀ, ਉਸ ਏਰੀਏ ਦੀ ਗੱਲ ਕਰ ਰਹੀ ਹਾਂ, ਕੁਰਿੰਥੀਅਨਸ ਦੇ ਵਿੱਚ, ਕਿ ਇਹ ਔਰਤ ਜਿਹੜੀ ਆ, ਇਹਦੇ ਕੋਲੇ ਇਹਦਾ ਪਤੀ ਹੈਗਾ ਆ ਤੇ ਕਿਸੇ ਨੇ ਇਹਦੀ ਬਾਂਹ ਨਹੀਂ ਫੜਨੀ, ਮਤਲਬ ਕਿਸੇ ਓਪਰੇ ਨੇ ਇਹਦੀ ਬਾਂਹ ਨਹੀਂ ਫੜਨੀ, ਕਿਉਂਕਿ ਇਹ ਕਿਸੇ ਦੀ ਪਤਨੀ ਆ, ਆਲਰੇਡੀ ਕਿਸੇ ਦੀ ਰਿਲੇਸ਼ਨਸ਼ਿਪ ਦੇ ਵਿੱਚ ਆ। ਪਰ ਜਿਹੜੀਆਂ ਕੁਆਰੀਆਂ ਆ, ਉਹ ਫਿਰ ਸਿਰ ਨਹੀਂ ਢੱਕਦੀਆਂ ਸੀ ਤੇ ਪਤਾ ਲੱਗਦਾ ਸੀ ਕਿ ਇਹ ਅਜੇ ਕੁਆਰੀ ਆ। ਫਿਰ ਉਹਦੇ ਪੇਰੈਂਟਸ ਦੇ ਨਾਲ ਜਾ ਕੇ ਗੱਲ ਕੀਤੀ ਜਾਂਦੀ ਸੀਗੀ ਕਿ ਤੁਹਾਡੀ ਲੜਕੀ ਜਿਹੜੀ ਆ ਉਹ ਮੈਨੂੰ ਪਸੰਦ ਆ, ਤੇ ਫਿਰ ਉਹ ਉੱਥੇ ਗੱਲਬਾਤ ਕੀਤੀ ਜਾਂਦੀ ਸੀਗੀ ਵਿਆਹ ਦੀ। ਸੋ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਇੱਥੇ ਹੈਡਲਾਈਨਸ ਆ, ਪਰ ਉਹਦੇ ਪਿੱਛੇ ਇੱਕ ਗ੍ਰੇਟ ਹਿਸਟਰੀ ਆ। ਪਰ ਬਹੁਤ ਸਾਰੇ ਲੋਕੀ ਆ ਜਿਹੜੇ ਉਹਨਾਂ ਦੀ ਹਿਸਟਰੀ ਨੂੰ ਨਹੀਂ ਜਾਣਦੇ, ਜਿਹੜੇ ਉਹਦੇ ਪਿੱਛੇ ਕੀ ਲੌਜਿਕ ਰਹੇ ਆ ਉਹਨਾਂ ਗੱਲਾਂ ਦੇ ਪਿੱਛੇ, ਉਹ ਗੱਲਾਂ ਲਿਖੀਆਂ ਕਿਉਂ ਗਈਆਂ, ਉਹਦੀ ਵਜ੍ਹਾ ਕੀ ਸੀ, ਪ੍ਰਾਰਥਨਾ ਕਰਦਿਆਂ ਵੀ ਸਿਰ ਢੱਕਣ ਦੀ ਵਜ੍ਹਾ ਕੀ ਸੀ। ਬਹੁਤ ਸਾਰੇ ਲੋਕਾਂ ਨੂੰ ਵਜ੍ਹਾ ਹੀ ਨਹੀਂ ਪਤਾ, ਕਿਉਂਕਿ ਜਿਹੜੀਆਂ ਕੁਰਿੰਥੀਆਂ ਦੀਆਂ ਔਰਤਾਂ ਸੀਗੀਆਂ ਉਸ ਵੇਲੇ, ਉਸ ਏਰੀਏ ਦੀਆਂ ਜਿਹੜੀਆਂ ਔਰਤਾਂ ਸੀਗੀਆਂ, ਉਹ ਕੀ ਕਰਦੀਆਂ ਸੀਗੀਆਂ? ਆਪਣੇ ਵਾਲਾਂ ਨੂੰ ਮੋਤੀਆਂ ਨਾਲ ਬਹੁਤ ਸ਼ਿੰਗਾਰਦੀਆਂ ਹੁੰਦੀਆਂ ਸੀਗੀਆਂ ਔਰ ਬਹੁਤ ਤਰ੍ਹਾਂ ਦੇ ਸੂਈਆਂ ਗਧੂਈਆਂ ਕਲਿੱਪ ਜੋ ਵੀ ਸੀਗੇ ਉਹ ਲਾਉਂਦੀਆਂ ਸੀਗੀਆਂ। ਪਰ ਕੀ ਹੁੰਦਾ ਸੀਗਾ ਕਿ ਬਹੁਤ ਸਾਰੇ ਲੋਕੀ ਜਿਹੜੇ ਆ, ਜਦੋਂ ਵਚਨ ਸੁਣਾਉਣ ਦਾ ਸਮਾਂ ਆਉਂਦਾ ਸੀ ਤੇ ਉਹਨਾਂ ਦਾ ਧਿਆਨ ਵਚਨਾਂ ਵੱਲ ਜਾਂਦਾ ਹੀ ਨਹੀਂ ਸੀ, ਉਹ ਸਾਰਾ ਧਿਆਨ ਉਹਨਾਂ ਦਾ ਉਹਨਾਂ ਵੱਲ ਹੀ ਜਿਹੜਾ ਲੱਗਾ ਰਹਿੰਦਾ ਹੁੰਦਾ ਸੀਗਾ। ਇਸੇ ਲਈ ਸੰਤ ਪੌਲੁਸ ਨੇ ਇਹ ਵੀ ਕਿਹਾ ਕਿ ਤੁਹਾਡਾ ਜਿਹੜਾ ਸ਼ਿੰਗਾਰ ਹੈ ਨਾ, ਉਹ ਮੀਡੀਆਂ ਦੇ ਗੁੰਦਣ ਦਾ ਨਾਲ ਨਾ ਹੋਵੇ ਤੇ ਮੋਤੀਆਂ ਦੇ ਨਾਲ ਨਾ ਹੋਵੇ। ਉਹਦਾ ਰੀਜ਼ਨ ਕੀ ਸੀ? ਕਿ ਤੁਸੀਂ ਕਿਸੇ ਨੂੰ ਧਿਆਨ ਨਾ ਭਟਕਾਓ ਕਿਸੇ ਦਾ। ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਮੇਕਅਪ ਨਹੀਂ ਕਰਨਾ। ਅਗਰ ਤੁਸੀਂ ਮੇਕਅਪ ਕਿਸੇ ਦਾ ਧਿਆਨ ਭਟਕਾਉਣ ਦੇ ਲਈ ਕਰ ਰਹੇ ਆ, you are absolutely wrong. Otherwise ਤੁਸੀਂ ਜੈਂਟਲ ਵੇ ਦੇ ਨਾਲ ਆਪਣੀ ਗਰੂਮਿੰਗ ਕਰ ਰਹੇ ਆ, ਕੋਈ ਪ੍ਰੋਬਲਮ ਨਹੀਂ ਹੈਗੀ ਉਹਦੇ ਵਿੱਚ। ਪਤਨੀਆਂ ਆਪਣੇ ਪਤੀਆਂ ਦੇ ਲਈ ਸ਼ਿੰਗਾਰ ਕਰ ਸਕਦੀਆਂ, ਪਤੀ ਦੀ ਅਧੀਨਗੀ ਦੇ ਵਿੱਚ ਰਹਿ ਕੇ ਸ਼ਿੰਗਾਰ ਕਰ ਸਕਦੀਆਂ। ਕਹਿੰਦਾ ਜਿੱਦਾਂ ਦੁਲਹਨ ਆਪਣੇ ਆਪ ਨੂੰ ਆਪਣੇ ਲਾੜੇ ਲਈ ਸ਼ਿੰਗਾਰਦੀ ਆ, ਤਾਂ ਇਹ ਕੀ ਮਤਲਬ ਹੈ ਇਹਦਾ? ਕਿ ਇਹਦਾ ਮਤਲਬ ਸਾਫ਼ ਆ ਕਿ ਇੱਕ ਜਿਹੜੀ ਦੁਲਹਨ ਆ ਉਹ ਆਪਣਾ ਸ਼ਿੰਗਾਰ ਕਰਦੀ ਆ ਆਪਣੇ ਆਦਮੀ ਦੇ ਲਈ, ਆਪਣੇ ਲਾੜੇ ਦੇ ਲਈ, ਜਿਹਦੇ ਨਾਲ ਉਹ ਵਿਆਹੀ ਹੋਈ ਆ ਜਾਂ ਜਿਹਦੇ ਨਾਲ ਉਹਨੇ ਵਿਆਹੀ ਜਾਣਾ ਆ, ਉਹਦੇ ਲਈ ਉਹ ਆਪਣੇ ਆਪ ਨੂੰ ਸ਼ਿੰਗਾਰਦੀ ਆ। ਤਾਂ ਇਸੇ ਤਰ੍ਹਾਂ ਕਹਿੰਦਾ ਜਿਹੜੀ ਕਲੀਸਿਆ ਆ ਉਹ ਆਪਣੇ ਆਪ ਨੂੰ ਯਿਸੂ ਮਸੀਹ ਦੇ ਲਈ ਤਿਆਰ ਕਰੇ। ਤਾਂ ਮਤਲਬ ਬਹੁਤ ਸਾਰੇ ਰੈਫਰੈਂਸ ਆ ਬਾਈਬਲ ਦੇ ਵਿੱਚ ਜਿੱਥੇ ਇੱਕ ਦੁਲਹਨ ਦਾ ਜ਼ਿਕਰ ਆਇਆ ਆ, ਜਿੱਥੇ ਇੱਕ ਵਿਆਹੀ ਹੋਈ ਔਰਤ ਦਾ ਜ਼ਿਕਰ ਆਇਆ। ਔਰ ਜਦੋਂ ਅਸੀਂ ਇੱਕ ਵਿਆਹੀ ਹੋਈ ਔਰਤ ਦਾ ਜ਼ਿਕਰ ਜਿੱਥੇ ਵੀ ਦੇਖਦੇ ਹਾਂ, ਅਸੀਂ ਉੱਥੇ ਉਹਨੂੰ ਸੱਜੀ ਤੇ ਸੰਵਾਰੀ ਹੋਈ ਦੇਖਦੇ ਹਾਂ। ਹਾਲੇਲੂਇਆ। ਇਸ ਲਈ ਬਹੁਤ ਸਾਰੇ ਲੋਕਾਂ ਨੂੰ ਅਜੇ ਹਿਸਟਰੀ ਜਾਣਨ ਦੀ ਔਰ ਉਸ ਵਚਨ ਦਾ ਪ੍ਰੋਪਰ ਤਰਜਮਾ ਲੈਣ ਦੀ ਜਿਹੜੀ ਆ ਨਾ, ਉਹ ਬਹੁਤ ਜ਼ਿਆਦਾ ਜ਼ਰੂਰਤ ਆ। ਪਰ ਅਧੂਰਾ ਗਿਆਨ, ਕਹਿੰਦੇ ਹੁੰਦੇ ਆ, little knowledge is a dangerous thing, ਨੀਮ ਹਕੀਮ ਖਤਰਾ ਹੈ ਜਾਨ। ਅਧੂਰਾ ਗਿਆਨ ਖਤਰਨਾਕ ਹੁੰਦਾ ਆ। ਸੋ ਉਹ ਥੋੜਾ ਜਿਹਾ ਗਿਆਨ ਲੈ ਕੇ ਤੁਰ ਪੈਂਦੇ ਆ ਵੀ ਹਾਂ ਵੀ ਕਿੱਥੇ ਆ, ਤੇਰੇ ਸਿਰ ਤੇ ਇਸ ਵੇਲੇ ਚੁੰਨੀ ਕਿਉਂ ਨਹੀਂ ਆ? ਤਾਂ ਤੂੰ ਦੇਖ ਨਾ, ਜੇ ਉਹਦੇ ਸਿਰ ਤੇ ਚੁੰਨੀ ਨਹੀਂ ਆ ਤੇ ਹੱਥ ਵਿੱਚ ਬਾਈਬਲ ਵੀ ਨਹੀਂ ਆ। ਜੇ ਉਹਦੇ ਸਿਰ ਉੱਤੇ ਚੁੰਨੀ ਨਹੀਂ ਆ ਤੇ ਉਹ ਪ੍ਰਚਾਰ ਵੀ ਨਹੀਂ ਕਰ ਰਹੀ। ਜੇ ਉਹਦੇ ਸਿਰ ਉੱਤੇ ਚੁੰਨੀ ਨਹੀਂ ਆ ਤੇ ਉਹ ਪ੍ਰਾਰਥਨਾ ਵੀ ਨਹੀਂ ਕਰ ਰਹੀ। ਹਾਂ, ਅਗਰ ਉਹ ਪ੍ਰਾਰਥਨਾ ਕਰ ਰਹੀ ਆ, ਫਿਰ ਸਿਰ ਤੇ ਉੱਤੇ ਚੁੰਨੀ ਨਹੀਂ ਆ, ਤਾਂ ਫਿਰ ਗਲਤ ਕਿਤੇ ਨਾ ਕਿਤੇ ਉਹ ਜਿਹੜਾ ਹੈ ਗਲਤ ਜਾਂਦਾ ਆ।
ਪਰ ਫਿਰ ਵੀ ਕਿਤੇ ਨਾ ਕਿਤੇ ਅਗਰ ਤੁਸੀਂ ਉਹਨੂੰ ਬਹੁਤ ਜ਼ਿਆਦਾ ਖੋਲ੍ਹ ਕੇ ਦੇਖੋਗੇ ਤਾਂ ਮਤਲਬ ਜੇ ਉਹਨੂੰ ਵੱਖ-ਵੱਖ ਪ੍ਰੋਸਪੈਕਟਿਵ ਦੇ ਨਾਲ ਦੇਖਿਆ ਜਾਏ ਤਾਂ ਕਿਤੇ ਜਾ ਕੇ ਉਹ ਵੀ ਪ੍ਰੂਵ ਹੋ ਜਾਂਦਾ ਕਿ ਤੁਸੀਂ ਬਿਨਾਂ ਚੁੰਨੀ ਦੇ ਵੀ ਕਈ ਸਿਚੁਏਸ਼ਨਸ ਇਹੋ ਜਿਹੀਆਂ ਹੈ ਜਿੱਥੇ ਤੁਸੀਂ ਪ੍ਰਾਰਥਨਾ ਕਰ ਸਕਦੇ ਆ। ਮੰਨ ਲਓ ਕਿ ਤੁਸੀਂ ਕਿਸੇ ਇਹੋ ਜਿਹੀ ਬਿਪਤਾ ਦੇ ਵਿੱਚ ਆ ਜਿੱਥੇ ਤੁਸੀਂ ਪ੍ਰਾਰਥਨਾ ਕਰਨ ਵਾਸਤੇ ਨਹੀਂ ਗਏ ਸੀ, ਪਰ ਉੱਦਾਂ ਗਏ ਸੀ, ਪਰ ਉਸ ਵੇਲੇ ਤੁਹਾਡੇ ਗਲ 'ਚ ਕੋਈ ਸਕਾਰਫ ਨਹੀਂ ਸੀ, ਕੋਈ ਚੁੰਨੀ ਨਹੀਂ ਸੀ। ਹੁਣ ਤੁਸੀਂ ਕੀ ਮਤਲਬ ਕਿ ਉੱਥੇ ਤੁਸੀਂ ਪ੍ਰਾਰਥਨਾ ਨਹੀਂ ਕਰੋਗੇ? ਕੀ ਅਗਰ ਤੁਸੀਂ ਉੱਥੇ ਨੰਗੇ ਸਿਰ ਪ੍ਰਾਰਥਨਾ ਕਰੋਗੇ ਆਪਣੇ ਛੁਟਕਾਰੇ ਦੇ ਲਈ, ਆਪਣੇ ਬਚਾਵ ਦੇ ਲਈ ਜਾਂ ਕਿਸੇ ਦੀ ਹੀਲਿੰਗ ਦੇ ਲਈ ਤੁਸੀਂ ਉੱਥੇ ਪ੍ਰਾਰਥਨਾ ਕਰੋਗੇ, ਤਾਂ ਉੱਥੇ ਤੁਹਾਡਾ ਸਿਰ ਨਹੀਂ ਢਕਿਆ ਤੇ ਕੀ ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਨੂੰ ਨਹੀਂ ਸੁਣੇਗਾ? ਉਹ ਜ਼ਰੂਰ ਸੁਣੇਗਾ। ਉਹਨੂੰ ਪਤਾ ਹੈ ਕਿ ਤੁਸੀਂ ਕਿਸ ਹਾਲਾਤ ਵਿੱਚ ਹੋ, ਉਹਨੂੰ ਪਤਾ ਆ ਕਿ ਇਸ ਵੇਲੇ ਤੁਸੀਂ ਕਿਸ ਕੰਮ ਦੇ ਲਈ ਨਿਕਲੇ ਸੀ। ਉਹ ਦਿਲਾਂ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ, ਉਹ ਇੰਟੈਂਸ਼ਨ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਇਸ ਲਈ ਮੈਂ ਬਹੁਤ ਸਾਰੇ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੀ। ਉਹ ਜੋ ਕਹਿੰਦੇ ਆ ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਉਹ ਮੇਰਾ ਇੰਟਰਟੇਨਮੈਂਟ ਕਰਦੇ ਰਹਿੰਦੇ ਆ। ਤੇ ਇੰਟਰਟੇਨਮੈਂਟ ਕਿਹਨੂੰ ਨਹੀਂ ਪਸੰਦ? ਕਿਉਂਕਿ ਮੈਂ ਅੱਜ ਕੱਲ੍ਹ ਮੇਰਾ ਇੰਟਰਟੇਨਮੈਂਟ ਫਿਲਮਾਂ ਨਹੀਂ ਆ, ਅੱਜ ਕੱਲ੍ਹ ਮੇਰਾ ਇੰਟਰਟੇਨਮੈਂਟ ਜਿਹੜਾ ਆ ਉਹ ਕਮੇਡੀ ਦੀਆਂ ਚੀਜ਼ਾਂ ਨਹੀਂ ਆ, ਪਰ ਅੱਜ ਕੱਲ੍ਹ ਮੇਰਾ ਇੰਟਰਟੇਨਮੈਂਟ ਆ ਉਹ ਲੋਕੀ ਜਿਹੜੇ ਆਪਣੇ ਆਪ ਨੂੰ ਬੜੇ ਸਕਾਲਰਸ ਸਮਝਦੇ ਆ, ਪਰ ਜਦੋਂ ਮੂਰਖਤਾ ਵਾਲੀਆਂ ਗੱਲਾਂ ਕਰਦੇ ਆ, ਦੇ ਐਂਟਰਟੇਨ ਮੀ। ਉਹ ਫਿਰ ਮੇਰਾ ਮਨੋਰੰਜਨ ਹੋ ਜਾਂਦਾ ਹੈ ਕਿ ਦੇਖੋ ਜੀ, ਵਾਕਿਆ ਹੀ ਵਾਕਿਆ ਹੀ ਤੇਰੀ ਐਜੂਕੇਸ਼ਨ ਜਿਹੜੀ ਹੈ ਨਾ ਉਹ ਨਜ਼ਰ ਆ ਰਹੀ ਆ ਕਿ ਤੂੰ ਬਹੁਤ ਵੱਡੇ ਇੰਸਟੀਚਿਊਟ ਤੋਂ ਜਿਹੜਾ ਸਿੱਖਿਆ ਆ ਤੇ ਤੂੰ ਬਹੁਤ ਜ਼ਿਆਦਾ ਪੜ੍ਹ